ਬਰਸੀ ਸਮਾਗਮਾਂ ਤੇ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ ਜੀ?
ਦੇਖੋ, ਮੈਂ ਹਮੇਸ਼ਾ ਪਿਛਲੇ ਪੰਜ ਸਾਲ ਵੀ ਬਾਬਾ ਬੁੱਧ ਦਾਸ ਜੀ ਦੀ ਇਸ ਪਵਿੱਤਰ ਸਥਾਨ ਤੇ ਆਉਂਦਾ ਰਿਹਾ ਔਰ ਅੱਜ ਵੀ ਉਹਨਾਂ ਦੇ ਇਸ ਪਵਿੱਤਰ ਸਥਾਨ ਤੇ ਸ਼ਰਧਾਂਜਲੀ ਆਪਣੀ ਦੇਣ ਲਈ ਆਏ। ਸਤੰਦਰ ਸਤਵੰਜਵੀਂ ਉਹਨਾਂ ਦੀ ਜਿਹੜਾ ਸਮਾਗਮ ਸੀ, ਮੈਂ ਇਸ ਸਥਾਨ ਤੋਂ ਪਹਿਲਾਂ ਵੀ ਔਰ ਹੁਣ ਵੀ ਮੈਨੂੰ ਬਹੁਤ ਵੱਡਾ ਆਸ਼ੀਰਵਾਦ ਮਿਲਦਾ। ਮੈਂ ਪਿਛਲੀ ਵਾਰ ਵੀ ਜਿਹੜੀ ਮੈਂ ਸਮਝਦਾ ਜਿਹੜੀ ਸਫਲਤਾ ਮਿਲੀ ਸੀ, ਉਹਦੇ 'ਚ ਬਾਬਾ ਬੁੱਧਾ ਜੀ ਦੀ ਆਸ਼ੀਰਵਾਦ ਦਾ, ਡਾਕਟਰ ਸਿਕੰਦਰ ਸਿੰਘ ਜੀ ਦਾ ਔਰ ਸਾਰੀ ਸੰਗਤਾਂ ਦਾ ਇੱਥੋਂ ਦਾ ਬਹੁਤ ਵੱਡਾ ਯੋਗਦਾਨ ਆ। ਮੈਂ ਤਾਂ ਨਤਮਸਤਕ ਹੋਣ ਲਈ ਆਇਆ ਕਿ ਬਾਬਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮੈਨੂੰ ਆਸ਼ੀਰਵਾਦ ਦਿੱਤਾ।
ਇੱਕ ਐਮਪੀ ਸਾਹਿਬ, ਇਹ ਦੱਸਿਓ, ਜਿਹੜੀ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ the situation ਹੈ, ਵਿਜੀਲੈਂਸ ਦੇ ਮਾਮਲੇ, ਜਿਹੜੇ ਵੱਖ-ਵੱਖ ਧਾਰਮਿਕ ਸਥਾਨਾਂ ਦੀ ਬੇਅਦਬੀਆਂ ਹੋ ਰਹੀਆਂ ਨੇ, ਉਹਦੇ ਵਿੱਚ ਸੂਬਾ ਸਰਕਾਰ ਦੇ ਕੀ ਮਤਲਬ ਤੁਹਾਨੂੰ ਲੱਗਦਾ ਵੀ ਉਹਨਾਂ ਦੀ ਗ੍ਰਿਪ ਹੈ ਨਹੀਂ ਕਾਨੂੰਨ ਦੇ ਉੱਪਰ?
ਯਾਰ, ਉਹਨਾਂ ਦਾ ਤਾਂ ਕਿਸੇ ਚੀਜ਼ ਤੇ ਗ੍ਰਿਪ ਨਹੀਂ ਆ। ਕੱਲ ਮੈਂ ਖੰਨੇ ਗਿਆ ਸੀ, ਉਹ ਮ- ਆਪਣਾ ਮ- ਸ਼ਿਵਲਿੰਗ ਤੋੜਿਆ ਪਿਆ ਹੈਗਾ, ਸਾਈਡ ਤੇ ਸਿੱਟਿਆ ਪਿਆ ਸੀ।
ਸ਼ਿਵਲਿੰਗ।
ਔਰ ਉਹਦੇ ਇਹੋ ਜਿਹੀ ਸਰਕਾਰ ਆ ਜਿਨ੍ਹਾਂ ਦਾ ਕਿਸੇ ਗੱਲ ਨਾਲ ਕੁਝ ਲੈਣਾ ਦੇਣਾ ਨਹੀਂ ਆ। ਇਹ ਇਹਨਾਂ ਦੇ ਮੁੱਖ ਮੰਤਰੀ, ਇਹਨਾਂ ਦੇ ਮਿਨਿਸਟਰ ਸਿਰਫ ਆਪਣਾ ਮਜ਼ੇ ਲੈ ਰਹੇ ਆ, ਗੱਡੀਆਂ, ਸਿਕਿਉਰਿਟੀ, ਘੁੰਮਦੇ ਆ, ਟੂੰ ਕਰਦੇ। ਲੇਕਿਨ ਪੰਜਾਬ ਦੀ ਹਾਲਤ ਇਸ ਵੇਲੇ ਕੱਲੀ ਅਮਨ ਕਾਨੂੰਨ ਨਹੀਂ, ਹਰ ਚੀਜ਼ ਦੀ ਇੱਥੇ ਬਹੁਤ ਬੁਰੀ ਹਾਲਤ ਆ। ਤੁਸੀਂ ਬੇਰੁਜ਼ਗਾਰੀ ਦੇਖ ਲਓ, ਤੁਸੀਂ ਨਸ਼ੇ ਦੇਖ ਲਓ, ਤੁਸੀਂ ਲਾਅ ਐਂਡ ਆਰਡਰ ਦੇਖ ਲਓ। ਇਹ ਤਾਂ ਲੋਕਾਂ ਨੂੰ ਬਹੁਤ ਵੱਡੀਆਂ ਆਸਾਂ ਸੀ। ਇਹ ਬਹੁਤ ਵੱਡੀ ਝੂਠੀ ਇੱਕ ਪਾਰਟੀ ਲੋਕਾਂ ਨੂੰ ਗੁੰਮ ਕਰ ਗੁੰਮਰਾਹ ਕਰਕੇ ਪਾਵਰ 'ਚ ਆ ਗਏ ਆ। ਮੈਂ ਸਮਝਦਾ ਲੋਕਾਂ ਦਾ ਪਾਰਲੀਮੈਂਟ 'ਚ ਇਹਨਾਂ ਨੂੰ ਲੋਕਾਂ ਨੇ ਰਾਹ ਦਿਖਾਈ ਆ। ਸੱਤ ਸੀਟਾਂ ਅਸੀਂ ਜਿੱਤੇ ਆ। ਹੁਣ ਅਸੈਂਬਲੀਆਂ ਜਿੱਦਣ ਵੀ ਹੋਈਆਂ, ਲੋਕਾਂ ਨੇ ਇਹਨਾਂ ਨੂੰ ਐਡਾ ਵੱਡਾ ਸਬਕ ਸਿਖਾਉਣਾ ਕਿ ਇਹਨਾਂ ਨੂੰ ਉਦਣ ਸਮਝ ਆਊਗੀ ਕਿ ਝੂਠ ਬੋਲ ਕੇ ਸਰਕਾਰਾਂ ਬਣਾਉਣ ਦਾ ਮਤਲਬ ਕੀ ਹੁੰਦਾ ਔਰ ਲੋਕ ਕਿਵੇਂ ਸਜ਼ਾ
ਠੀਕ ਹੈ ਜੀ। ਹਾਂਜੀ ਸਰ, ਅੱਜ ਬਾਬਾ ਬੁੱਧ ਦਾਸ ਦੀ ਬਰਸੀ ਸਮਾਗਮ ਤੇ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਅੱਜ ਬਾਬਾ ਬੁੱਧ ਦਾਸ ਜੀ ਦੀ ਸਤਵੰਜਵੀਂ ਜੋ ਬਰਸੀ ਦੇ ਮੌਕੇ ਤੇ ਅੱਜ ਬਸੀ ਪਠਾਣਾ ਵਿਖੇ ਹਾਜ਼ਰੀ ਲਗਾਉਣ ਦਾ ਮੌਕਾ ਮਿਲਿਆ, ਸਜਦਾ ਕਰਨ ਦਾ ਮੌਕਾ ਮਿਲਿਆ। ਹਰ ਸਾਲ ਦੀ ਤਰ੍ਹਾਂ ਹਰ ਸਾਲ ਦੀ ਤਰ੍ਹਾਂ ਇੱਥੇ ਆ ਕੇ ਹਾਜ਼ਰੀ ਲਗਵਾਈ ਦੀ ਹੈ। ਅੱਜ ਵੀ ਬਾਬਾ ਜੀ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਵਾਈ ਹੈ ਔਰ ਬਾਬਾ ਬੁੱਧ ਦਾਸ ਜੀ ਦਾ ਸਾਡੇ ਪੂਰੇ ਇਸ ਇਲਾਕੇ ਦੇ ਵਿੱਚ ਸਮਾਜਿਕ ਤੌਰ ਤੇ, ਧਾਰਮਿਕ ਤੌਰ ਤੇ ਔਰ ਲੋਕਾਂ ਨੂੰ ਸਿੱਧੇ ਰਸਤੇ ਤੇ ਸੇਧ ਦੇਣ ਵਾਸਤੇ ਬਹੁਤ ਵੱਡਾ ਇੱਕ ਸਾਡੇ ਇਲਾਕੇ ਨੂੰ ਦੇਣ ਸੀਗੀ। ਔਰ ਬਾਬਾ ਬੁੱਧ ਦਾਸ ਜੀ ਦਾ ਜਿਹੜਾ ਜਿਹੜਾ ਇਹ ਸਥਾਨ ਹੈ, ਬਹੁਤ ਵੱਡੀ ਤਾਦਾਦ ਦੇ ਵਿੱਚ ਲੋਕ ਜਿਹੜੇ ਨੇ ਬਾਬਾ ਬੁੱਧ ਦਾਸ ਜੀ ਦੇ ਚਰਨਾਂ ਦੇ ਵਿੱਚ ਆ ਕੇ ਉਹਨਾਂ ਦੀ ਬਰਸੀ ਦੇ।
ਉੱਤੇ ਖਾਸ ਤੌਰ ਤੇ ਸਜਦਾ ਹੁੰਦੇ ਨੇ। ਔਰ ਮੈਂ ਸਮਝਦਾ ਕਿ ਬਸੀ ਪਠਾਣਾ ਸ਼ਹਿਰ ਦੇ ਉੱਤੇ, ਆਸੇ-ਪਾਸੇ ਪੂਰੇ ਇਲਾਕੇ ਦੇ ਉੱਤੇ ਬਾਬਾ ਬੁੱਧਾ ਜੀ ਦਾ ਦੀ ਕਿਰਪਾ ਹਮੇਸ਼ਾ ਰਹੀ ਹੈ। ਔਰ ਅਰਦਾਸ ਵੀ ਇਹੀ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਸਾਡੇ ਇਸ ਇਲਾਕੇ ਨੂੰ ਇਸ ਇਲਾਕੇ ਨੂੰ ਸੁੱਖ ਸ਼ਾਂਤੀ ਦਿਓ। ਸਾਡੇ ਜੋ ਊਣਤਾਈਆਂ ਸਾਡੇ ਇਲਾਕੇ ਦੇ, ਸਾਡੇ ਵਿੱਚ, ਲੋਕਾਂ ਦੇ ਵਿੱਚ ਇਸ ਵੇਲੇ ਹੈਗੀਆਂ ਨੇ, ਅਰਦਾਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਸੁਮੱਤ ਬਖਸ਼ੋ ਕਿ ਅਸੀਂ ਉਹਨਾਂ ਤੋਂ ਬਾਹਰ ਨਿਕਲ ਕੇ ਸਮਾਜ ਨੂੰ ਸੇਧ ਦਿੰਦੇ ਹੋਏ ਸਮਾਜ ਦੀ ਸੇਵਾ ਕਰ ਸਕੀਏ।
ਠੀਕ ਹੈ ਜੀ।
ਆ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਬਸੀ ਪਠਾਣਾ ਵਿਖੇ ਬਾਬਾ ਬੁੱਧ ਦਾਸ ਦਾ ਸਾਲਾਨਾ ਸਮਾਗਮ ਕਰਾਇਆ ਹੈ, ਬਰਸੀ ਸਮਾਗਮ। ਇਹਦੇ ਵਿੱਚ ਹੁੰਮ ਹੁਮਾ ਕੇ ਸਾਡੇ ਕੋਲ ਦੂਰੋਂ ਚੱਲ ਕੇ ਸਾਡੇ ਲੀਡਰ ਸਾਹਿਬਾਨ ਸਰਦਾਰ ਅਮਰ ਸਿੰਘ ਜੀ ਮੈਂਬਰ ਪਾਰਲੀਮੈਂਟ, ਕੁਲਜੀਤ ਸਿੰਘ ਜੀ ਨਾਗਰਾ ਫਤਿਹਗੜ੍ਹ ਸਾਹਿਬ ਤੋਂ, ਕਾਕਾ ਰਣਦੀਪ ਸਿੰਘ ਜੀ ਮੰਡੀ ਗੋਬਿੰਦਗੜ੍ਹ ਤੋਂ ਔਰ ਸਾਡੇ ਸਾਬਕਾ ਸਪੀਕਰ ਕੇਪੀ ਰਾਣਾ ਸਾਹਿਬ ਰੋਪੜ ਤੋਂ ਚੱਲ ਕੇ ਵਿਸ਼ੇਸ਼ ਤੌਰ ਤੇ ਆਏ ਔਰ ਸੰਗਤਾਂ ਸਾਧੂ ਮਹਾਤਮਾ ਦੂਰੋਂ ਨੇੜੋਂ ਚੱਲ ਕੇ ਹਰਿਦੁਆਰ, ਇਲਾਹਾਬਾਦ ਤੋਂ ਚੱਲ ਕੇ ਆਏ। ਅਸੀਂ ਇਹ ਸਾਧੂਆਂ ਸੰਤਾਂ ਦਾ ਦੇਣ ਨਹੀਂ ਦੇ ਸਕਦੇ, ਜਿਹੜੇ ਆਪਣੇ ਆਪ ਬਿਨਾਂ ਕਾਲ ਤੋਂ ਆਪਣੇ ਆਪ ਯਾਦ ਰੱਖ ਕੇ ਬਾਬਾ ਜੀ ਦੇ ਬਰਸੀ ਤੇ ਪਹੁੰਚਦੇ ਨੇ ਔਰ ਬਾਬਾ ਜੀ ਦਾ ਨਾਂ ਹੁਲਾਰਾ ਦਿੰਦੇ ਨੇ ਔਰ ਹੁਲਾਰੇ ਦਿੰਦੇ ਚਲੇ ਜਾਂਦੇ ਨੇ। ਇਹਨਾਂ ਸਾਰਿਆਂ ਦਾ ਧੰਨਵਾਦ।
ਕੀ ਕੀ ਸਮਾਗਮ ਸੀ ਬਾਬਾ ਜੀ ਅੱਜ?
ਵਾਹਿਗੁਰੂ ਜੀ।
ਕਿਹੜੇ ਕਿਹੜੇ ਸਮਾਗਮ ਕਰਵਾਏ ਗਏ ਨੇ ਬੀਤੇ ਦਿਨ ਜਿਹੜੇ ਹੋਏ ਨੇ?
ਚੌਦਾਂ ਅਖੰਡ ਪਾਠ ਸਾਹਿਬ ਦੇ ਭੋਗ ਪਏ ਨੇ, ਸੱਤ ਦੇ ਪਹਿਲਾਂ ਪਏ, ਸੱਤ ਦੇ ਅੱਜ ਪਏ, ਦੋ ਜਪਜੀ ਸਾਹਿਬ ਦੇ ਹੋ ਗਏ ਤੇ ਸਾਰੇ ਕੁੱਲ ਮਿਲਾ ਕੇ ਚੌਦਾਂ ਪਾਠਾਂ ਦਾ ਹੋਇਆ। ਤੇ ਇਹ ਅਲੱਗ-ਅਲੱਗ ਵਿਦੇਸ਼ਾਂ ਤੋਂ ਜਿਵੇਂ ਜਿਵੇਂ ਸੰਗਤ ਨੇ ਆਪਣਾ ਸੁੱਖ ਸੁੱਖੀ ਹੋਈ ਸੀ ਉਹਨਾਂ ਨੇ ਕਰਾਏ ਨੇ। ਤੇ ਇੱਕ ਇਹਦੇ ਵਿੱਚੋਂ ਸਾਡਾ ਆਪਣਾ ਬਾਬਾ ਬੁੱਧਾ ਜੀ ਦੇ ਜਿਹੜਾ ਸਾਲਾਨਾ ਬਰਸੀ ਦਾ ਹੁੰਦਾ ਉਹਦਾ ਅਸੀਂ ਕਰਿਆ ਡੇਰੇ ਵੱਲੋਂ। ਤੇ ਸਾਰਿਆਂ ਦਾ ਤੇ ਅਸੀਂ ਗੁਰੂ ਸਾਹਿਬ ਦਾ ਵੀ ਸ਼ੁਕਰਾਨਾ ਕਰਦੇ ਹਾਂ, ਉਹਨਾਂ ਨੇ ਅਚੇਚੇ ਤੌਰ ਤੇ ਸਾਨੂੰ ਸਾਰਿਆਂ ਨੂੰ ਆਸ਼ੀਰਵਾਦ ਦੇ ਕੇ ਸਾਨੂੰ ਵਡਮੁੱਲੀ ਸੇਵਾ ਵੀ ਦਿੱਤੀ ਹੈ ਤੇ ਸਾਨੂੰ ਆਸ਼ੀਰਵਾਦ ਵੀ ਦਿੱਤਾ, ਅਸੀਂ ਉਹਨਾਂ ਦੀ ਇਹ ਸੇਵਾ ਕਰਨ ਜੋਗੇ ਹੋਏ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।